50-60 ਸਾਲ ਪਹਿਲਾਂ ਕਿਸੇ ਨੂੰ ਕੈਂਸਰ ਹੋ ਗਿਆ, ਬੰਦਾ ਕਹਿੰਦਾ ਸੀ ਇਹਦਾ ਆਖਰੀ ਦੌਰ ਆ ਗਿਆ, ਸ਼ਾਇਦ ਬਚੇਗਾ ਹੀ ਨਹੀਂ। ਵਾਕਈ ਹੁਣ ਇੰਨੀ ਐਡਵਾਂਸ ਟੈਕਨੀਕ ਆ ਗਈ ਹੈ ਕਿ ਤੁਹਾਡਾ ਅੰਗ ਉਹ ਦੁਬਾਰਾ ਬਣ ਜਾਏਗਾ?
ਅੱਜ ਤੋਂ ਸੇ 50-60 ਸਾਲ ਪਹਿਲਾਂ ਜਦੋਂ ਕਿਸੇ ਨੂੰ ਕੈਂਸਰ ਹੋ ਜਾਂਦਾ ਸੀ, ਬੰਦਾ ਸੋਚਦਾ ਸੀ ਕਿ ਹੁਣ ਮੇਰਾ ਆਖਰੀ ਵਕਤ ਆ ਗਿਆ ਹੈ ਤੇ ਜੇ ਬਚ ਵੀ ਗਿਆ ਤੇ ਇਹ ਜ਼ਿੰਦਗੀ ਵੀ ਕੋਈ ਜੀਣ ਦੀ ਜ਼ਿੰਦਗੀ ਹੈਗੀ।
ਆਖਰੀ ਵਕਤ।
ਜਿਹੜੇ ਸਾਡੇ ਓਂਕੋ ਸਰਜਨ ਕੁਲੀਗਸ ਹੈਗੇ, ਉਹ ਕੈਂਸਰ ਦਾ ਪੂਰੀ ਤਰ੍ਹਾਂ ਇਲਾਜ ਕਰ ਸਕਦੇ ਹੈਗੇ। ਉਸ ਇਲਾਜ ਦੇ ਦੌਰਾਨ ਉਹਨਾਂ ਨੂੰ ਕੁਝ ਹਿੱਸਾ ਬਾਡੀ ਦਾ ਕੱਢਣਾ ਪੈਂਦਾ ਹੈਗਾ ਤੇ ਜੇ ਉਦੋਂ ਦੁਬਾਰਾ ਅਸੀਂ ਨਾ ਬਣਾਈਏ ਤੇ ਪੇਸ਼ੈਂਟ ਦੇ ਵਿੱਚ ਇੱਕ ਤੇ ਹੀਨ ਭਾਵਨਾ ਆ ਜਾਂਦੀ ਹੈ ਤੇ ਉਹਨੂੰ ਲੱਗਦਾ ਹੈ ਕਿ ਮੈਂ ਸਮਾਜ ਨੂੰ ਕਿਸ ਤਰ੍ਹਾਂ ਦੁਬਾਰਾ ਦੇਖਾਂਗਾ।
ਅਪਰਾਧ ਬੋਧ।
ਜੇ ਪਲਾਸਟਿਕ ਸਰਜਨ ਓਂਕੋ ਸਰਜਨ ਦੇ ਨਾਲ ਜਦੋਂ ਮਿਲ ਕੇ ਕੰਮ ਕਰਦੇ ਹੈਗੇ, ਅੱਜ ਕੱਲ੍ਹ ਜਿਸ ਤਰ੍ਹਾਂ ਟੈਕਨੀਕਸ ਬਹੁਤ ਡਿਵੈਲਪ ਹੋ ਗਈਆਂ, ਅਸੀਂ ਦੁਬਾਰਾ ਉਸ ਮਿਸਿੰਗ ਪਾਰਟ ਨੂੰ ਬਣਾ ਸਕਦੇ ਹਾਂ। ਤੁਸੀਂ ਐਗਜ਼ਾਮਪਲ ਲੈ ਸਕਦੇ ਹੋ, ਛਾਤੀ ਦਾ ਕੈਂਸਰ ਹੈਗਾ, ਜੇ ਬ੍ਰੈਸਟ ਨਿਕਾਲ ਦਿੱਤੀ ਜਾਏ ਫੀਮੇਲ ਨੂੰ, ਤੁਸੀਂ ਕਹਿ ਦੋ ਕਿ ਹੁਣ ਤੁਹਾਡਾ ਕੈਂਸਰ ਠੀਕ ਹੋ ਗਿਆ, ਬਟ ਛਾਤੀ ਇਸ ਤਰ੍ਹਾਂ ਹੀ ਰਹੇਗੀ, ਇਹ ਬਹੁਤ ਹੀ ਮੁਸ਼ਕਲ ਹੈਗਾ। ਉਹ ਛਾਤੀ ਦੁਬਾਰਾ ਬਣਾ ਸਕਦੇ ਹਾਂ।
ਜੀ।
ਛਾਤੀ ਬਣਾਉਣ ਦੇ ਬੜੇ ਮੈਥਡ ਹੈਗੇ।
ਤਾਂ ਲਿੰਬ ਹੁੰਦਾ, ਕੋਈ ਆਰਟੀਫੀਸ਼ੀਅਲ ਆਰਗਨ ਹੁੰਦਾ?
ਆਰਟੀਫਿਸ਼ੀਅਲ ਲਿੰਬ ਨਹੀਂ ਹੈਗੀ, ਔਰਗਨ ਨਹੀਂ ਹੈਗਾ, ਇੱਕ ਆਰਟੀਫਿਸ਼ੀਅਲ ਇੰਪਲਾਂਟ ਨੂੰ ਕਹਿੰਦੇ ਕਿ ਇੱਕ ਚੀਜ਼ ਹੈਗੀ ਜਿਹੜੀ ਬਾਡੀ ਐਕਸੈਪਟ ਕਰ ਲੈਂਦੀ ਹੈਗੀ।
ਆਮ ਤੌਰ ਤੇ ਜਿਹੜਾ ਆਪਾਂ ਸੁਣਦੇ ਹਾਂ ਵੀ ਜੀਭ ਦਾ ਕੈਂਸਰ, ਉਹ ਗੁਟਕੇ ਗਟਕੇ ਖਾਣ ਨਾਲ ਜਿਵੇਂ ਹੋ ਜਾਂਦਾ ਜ਼ਿਆਦਾਤਰ, ਤੇ ਇਹ ਛਾਤੀ ਦਾ ਜਿਹੜਾ ਕੈਂਸਰ ਹੁੰਦਾ ਔਰਤਾਂ ਵਿੱਚ, ਇਹਦੇ ਕੀ ਰਹਿੰਦਾ ਕਾਰਨ?
ਹਾਂਜੀ, ਬਿਲਕੁਲ ਹੋ ਜਾਂਦਾ ਹੈ। ਹਾਂਜੀ, ਇਹਦੇ ਵੀ ਬਹੁਤ ਸਾਰੇ ਵਜ੍ਹਾ ਹੈਗੀ। ਕੁਝ ਤਾਂ ਲੋਕ ਕਹਿੰਦੇ ਕਿ ਲਾਈਫ ਸਟਾਈਲ ਚੇਂਜਸ ਆ ਰਹੇ ਹੈਗੇ ਬਹੁਤ ਜ਼ਿਆਦਾ ਤੇ ਖਾਣਾ ਪੀਣਾ, ਤੇ ਕੇਸਿਸ ਦੇ ਵਿੱਚ ਇਹ ਫੈਮਿਲੀ 'ਚ ਵੀ ਰਨ ਕਰਦਾ ਹੈਗਾ ਕਿ ਵੀ ਮਦਰ ਨੂੰ ਜੇ ਬ੍ਰੈਸਟ ਕੈਂਸਰ ਸੀਗਾ ਤੇ ਚਾਂਸਸ ਹੈ ਕਿ ਡਾਟਰ ਨੂੰ ਵੀ ਕੈਂਸਰ ਹੋਣ ਦਾ ਚਾਂਸ ਥੋੜਾ ਜੈਨੇਟਿਕ ਵੀ ਇਹਨੂੰ ਹੋ ਸਕਦਾ ਹੈਗਾ।
ਸਾਡਾ ਖਾਣਾ ਪੀਣਾ। ਅੱਛਾ, ਜੈਨੇਟਿਕ ਜਿਹਨੂੰ ਆਪਾਂ ਕਹਿੰਦੇ ਹਾਂ,
ਪ੍ਰਦੂਸ਼ਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਾਡਾ।
ਨੰਬਰ ਆਫ ਰੀਜ਼ਨਸ ਆਪਾਂ ਕਹਿ ਸਕਦੇ ਹਾਂ।
ਨੰਬਰ ਆਫ ਰੀਜ਼ਨਸ ਆ ਰਹੇ।
ਅੱਛਾ, ਜਿਹੜੀ ਤੁਸੀਂ ਟੈਕਨੀਕ ਦੱਸ ਰਹੇ ਸੀ, ਬਾਡੀ ਦੇ ਵਿੱਚੋਂ ਹੀ ਆਪਾਂ ਕੋਈ ਜਿਵੇਂ ਮਾਸ ਲੈਂਦੇ ਹਾਂ ਭਾਵੇਂ, ਤੇ ਆਮ ਤੌਰ ਤੇ ਹਰ ਇਨਸਾਨ ਦੇ ਸਰੀਰ 'ਚ ਉਹ ਐਕਸਟਰਾ ਮਾਸ ਹੁੰਦਾ?
ਹਾਂਜੀ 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 ਹੁੰਦਾ ਹੀ ਹੈ, ਉਹ ਛੁਪਿਆ ਛੁਪਿਆ ਹੁੰਦਾ ਹੈਗਾ, ਅਸੀਂ ਲੱਭ ਲੈਂਦੇ ਹਾਂ ਉਹਨੂੰ।
ਅੱਛਾ, ਨੈਚੁਰਲੀ ਹੁੰਦਾ। ਠੀਕ ਹੈ, ਠੀਕ ਹੈ, ਉਹੀ ਤੁਹਾਡੀ ਕਰਾਮਾਤ ਹੈ।
ਠੀਕ ਹੈ, ਉਹੀ ਸਾਡੀ ਕਰਾਮਾਤ ਹੈ।
ਤੁਸੀਂ ਹਾਲ 'ਚ ਕੁਝ ਇਹੋ ਜਿਹੇ ਆਪਰੇਸ਼ਨ ਕੀਤੇ ਨੇ, ਕਿੰਨੇ ਕੁ ਸਕਸੈਸਫੁਲ ਰਹੇ, ਕਿੰਨਾ ਕੁ ਇਮੋਸ਼ਨਸ ਜਿਹੜਾ ਦੇਖਣ ਨੂੰ ਮਿਲਿਆ ਪੇਸ਼ੈਂਟ?
ਬਹੁਤ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹਦਾ ਕਿ ਜਦੋਂ ਪੇਸ਼ੈਂਟ ਹਸਪਤਾਲ 'ਚ ਆਏ, ਉਹਨੂੰ ਦੱਸੋ ਤੈਨੂੰ ਕੈਂਸਰ ਆਇਆ, ਉਹ ਘਬਰਾਇਆ ਹੁੰਦਾ ਹੈਗਾ।
ਹੂੰ ਹੂੰ ਬਿਲਕੁਲ ਠੀਕ ਹੈ।
ਫਿਰ ਉਹਨੂੰ ਦੱਸੋਗੇ ਇਹਦਾ ਕੱਢਣਾ ਪਏਗਾ, ਉਹ ਇੱਥੇ ਇਤਨਾ ਵੱਡਾ ਡਿਫੈਕਟ ਬਣ ਜਾਏਗਾ।
ਸ਼ਰਮਾ ਜੀ, ਇੱਕ ਹੋਰ ਚੀਜ਼ ਦੇਖਣ ਨੂੰ ਮਿਲਦੀ ਹੈ ਕਈ ਵਾਰ, ਜਿਵੇਂ ਕੈਂਸਰ ਇੱਕ ਵਾਰੀ ਆਪਾਂ ਆਪਰੇਸ਼ਨ ਕਰਕੇ ਰਿਮੂਵ ਕਰਦੇ ਹਾਂ, ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਆ ਕੋਈ ਦੁਬਾਰਾ ਵੀ ਹੋ ਸਕਦਾ?
ਹਾਂਜੀ, ਉਹ ਬਹੁਤ ਸਾਰੇ, ਜਿਸ ਤਰ੍ਹਾਂ ਡਾਕਟਰ ਸਾਹੂ ਨੇ ਵੀ ਦੱਸਿਆ ਸੀ, ਇਹ ਬਹੁਤ ਸਾਰੀ ਚੀਜ਼ਾਂ ਤੇ ਡਿਪੈਂਡ ਕਰਦਾ ਕਿ ਕੈਂਸਰ ਕਿਸ ਟਾਈਪ ਦਾ ਹੈਗਾ।
ਹਾਲੇ ਤੱਕ ਇਹ ਟੈਕਨੀਕ ਆਪਣੇ ਇੰਡੀਆ 'ਚ ਕਹੀਏ ਜਾਂ ਪੰਜਾਬ 'ਚ ਜਾਂ ਕਿਤੇ ਕਦੋਂ ਆਈ ਹੈ ਟੈਕਨੀਕ ਇਹ?
ਇਹ ਤਾਂ ਕਾਫੀ ਸਾਲਾਂ ਤੋਂ ਚੱਲ ਰਹੀ ਹੈਗੀ।
ਪਰ ਆਮ ਲੋਕਾਂ 'ਚ ਹਾਲੇ ਘੱਟ ਪਹੁੰਚੀ ਮੈਨੂੰ ਲੱਗਦਾ, ਹਾਲੇ ਇੰਨੀ ਅਵੇਅਰ ਨਹੀਂ ਹੈ।
ਲੋਕਾਂ ਨੂੰ ਅਸੀਂ ਇਸੇ ਕਰਕੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਚੇਤਾ ਹੋਏ, ਅਵੇਅਰਨੈਸ ਆਏ ਕਿ ਘਬਰਾਉਣ ਦੀ ਲੋੜ ਨਹੀਂ ਹੈਗੀ। ਜੇ ਕੈਂਸਰ ਹੈ, ਉਹਦਾ ਇਲਾਜ ਕਰਾਓ, ਉਹ ਜਿਹੜਾ ਨਿਕਲਿਆ ਹੈ ਉਹਨੂੰ ਬਣਾਇਆ ਵੀ ਜਾ ਸਕਦਾ।
ਸੋ ਅੱਜ ਤੋਂ ਆਪਾਂ 5 ਜਾਂ 6 ਦਹਾਕੇ ਪਿੱਛੇ ਚੱਲ ਜਾਈਏ, ਜਦੋਂ ਕਿਸੇ ਨੂੰ ਆਪਾਂ ਸੁਣਦੇ ਸੀ ਵੀ ਕੈਂਸਰ ਦਾ ਰੋਗ ਹੋ ਗਿਆ, ਤਾਂ ਸਾਰੇ ਬੜੀ ਚਿੰਤਾ 'ਚ ਆ ਜਾਂਦੇ ਸੀ, ਸ਼ਾਇਦ ਇਹਦਾ ਆਖਰੀ ਦੌਰ ਆ ਗਿਆ ਤੇ ਹੁਣ ਇਹ ਤੜਪ ਤੜਪ ਕੇ ਮਰੇਗਾ, ਕਿਉਂਕਿ ਉਸ ਟਾਈਮ ਇੰਨੀ ਕੋਈ ਟੈਕਨੀਕ ਵੀ ਨਹੀਂ ਸੀ। ਪਰ ਅੱਜ ਦੀ ਡੇਟ ਦੇ ਵਿੱਚ ਸਾਇੰਸ ਇੰਨੀ ਤਰੱਕੀ ਕਰ ਗਈ ਹੈ, ਵਿਗਿਆਨ ਇੰਨੀ ਤਰੱਕੀ ਕਰ ਗਈ ਹੈ ਕਿ ਤੁਹਾਡੇ ਸਰੀਰ ਦੇ ਜਿਸ ਹਿੱਸੇ 'ਚ ਕੈਂਸਰ ਹੋ ਜੇ, ਭਾਵ ਤੁਹਾਨੂੰ ਜੇ ਮੂੰਹ ਦਾ ਕੈਂਸਰ ਹੋ ਗਿਆ, ਤੁਹਾਡੀ ਜੀਭ ਇਫੈਕਟ ਹੋ ਗਈ, ਔਰਤਾਂ ਨੂੰ ਜੇ ਛਾਤੀ ਦਾ ਕੈਂਸਰ ਹੋ ਗਿਆ, ਬ੍ਰੈਸਟ ਕੈਂਸਰ, ਤੁਹਾਡੀ ਬ੍ਰੈਸਟ ਜੇਕਰ ਇਲਾਜ ਦੌਰਾਨ ਕੱਟੀ ਜਾਂਦੀ ਹੈ ਤਾਂ ਉਹੀ ਬ੍ਰੈਸਟ ਤੁਹਾਡੀ, ਜਿਵੇਂ ਔਰਤਾਂ ਖਾਲੀ ਹਿੱਸਾ ਸਰੀਰ ਦਾ ਮਹਿਸੂਸ ਕਰਦੀਆਂ ਸੀ, ਅਜੀਬ ਨਹੀਂ ਹੁੰਦੀ ਸੀ, ਬੰਦੇ ਨੂੰ ਬੜਾ ਅਟਪਟਾ ਲੱਗਦਾ ਸੀ, ਉਹ ਚੀਜ਼ ਹੁਣ ਤੁਹਾਡੇ ਦੁਬਾਰਾ ਉਹੀ ਅੰਗ ਤੁਹਾਡੇ ਲਾਇਆ ਜਾ ਸਕੇਗਾ। ਕੀ ਇਹ ਜਿਹੜਾ ਅੰਗ ਲੱਗਦਾ ਉਹ ਬਨਾਵਟੀ ਹੁੰਦਾ, ਆਰਟੀਫਿਸ਼ੀਅਲ ਅੰਗ ਹੋਏਗਾ ਜਾਂ ਕੁਝ ਹੋਰ ਸਾਇੰਸ ਦੀ ਤਰੱਕੀ ਹੈ? ਕੈਂਸਰ ਦੇ ਜਿਹੜੇ ਮਾਹਿਰ ਡਾਕਟਰ ਆਰ.ਕੇ. ਸ਼ਰਮਾ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਸੋ ਡਾਕਟਰ ਸਾਹਿਬ, ਆਪਾਂ ਜੇ ਪਿੱਛੇ ਚੱਲ ਜਾਈਏ, ਇੰਨੀ ਐਡਵਾਂਸ ਤਰੀਕ ਨਹੀਂ ਸੀ। 5-6 ਆਪਾਂ ਕਹੀਏ ਦਹਾਕਿਆਂ ਪਹਿਲਾਂ, 50-60 ਸਾਲ ਪਹਿਲਾਂ ਕਿਸੇ ਨੂੰ ਕੈਂਸਰ ਹੋ ਗਿਆ, ਬੰਦਾ ਕਹਿੰਦਾ ਸੀ ਇਹਦਾ ਆਖਰੀ ਦੌਰ ਆ ਗਿਆ, ਸ਼ਾਇਦ ਬਚੇਗਾ ਹੀ ਨਹੀਂ। ਵਾਕਈ ਹੁਣ ਇੰਨੀ ਐਡਵਾਂਸ ਟੈਕਨੀਕ ਆ ਗਈ ਹੈ ਕਿ ਤੁਹਾਡਾ ਅੰਗ ਉਹ ਦੁਬਾਰਾ ਬਣ ਜਾਏਗਾ?
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਅੱਜ ਤੋਂ ਸੇ 50-60 ਸਾਲ ਪਹਿਲਾਂ ਜਦੋਂ ਕਿਸੇ ਨੂੰ ਕੈਂਸਰ ਹੋ ਜਾਂਦਾ ਸੀ, ਬੰਦਾ ਸੋਚਦਾ ਸੀ ਕਿ ਹੁਣ ਮੇਰਾ ਆਖਰੀ ਵਕਤ ਆ ਗਿਆ ਹੈ ਤੇ ਜੇ ਬਚ ਵੀ ਗਿਆ ਤੇ ਇਹ ਜ਼ਿੰਦਗੀ ਵੀ ਕੋਈ ਜੀਣ ਦੀ ਜ਼ਿੰਦਗੀ ਹੈਗੀ।
ਆਖਰੀ ਵਕਤ।
ਮਗਰ ਫੋਰਚੂਨੇਟਲੀ ਹੁਣ ਸਾਇੰਸ ਨੇ ਇੰਨੀ ਤਰੱਕੀ ਤੇ ਕਰ ਲਿੱਤੀ ਹੈਗੀ ਕਿ ਜਿਹੜੇ ਸਾਡੇ ਓਂਕੋ ਸਰਜਨ ਕੁਲੀਗਸ ਹੈਗੇ, ਉਹ ਕੈਂਸਰ ਦਾ ਪੂਰੀ ਤਰ੍ਹਾਂ ਇਲਾਜ ਕਰ ਸਕਦੇ ਹੈਗੇ ਤੇ ਉਸ ਇਲਾਜ ਦੇ ਦੌਰਾਨ ਉਹਨਾਂ ਨੂੰ ਕੁਝ ਹਿੱਸਾ ਬਾਡੀ ਦਾ ਕੱਢਣਾ ਪੈਂਦਾ ਹੈਗਾ ਤੇ ਜੇ ਉਦੋਂ ਦੁਬਾਰਾ ਅਸੀਂ ਨਾ ਬਣਾਈਏ ਤੇ ਪੇਸ਼ੈਂਟ ਦੇ ਵਿੱਚ ਇੱਕ ਤੇ ਹੀਨ ਭਾਵਨਾ ਆ ਜਾਂਦੀ ਹੈ ਤੇ ਉਹਨੂੰ ਲੱਗਦਾ ਹੈ ਕਿ ਮੈਂ ਸਮਾਜ ਨੂੰ ਕਿਸ ਤਰ੍ਹਾਂ ਦੁਬਾਰਾ ਦੇਖਾਂਗਾ।
ਅਪਰਾਧ ਬੋਧ ਦਾ ਸ਼ਿਕਾਰ ਜਿਹਨੂੰ ਕਹਿ ਸਕਦੇ ਹਾਂ।
ਅਪਰਾਧ ਬੋਧ ਜਿਹਨੂੰ ਕਹਿ ਸਕਦੇ ਕਿ ਹੀਨ ਭਾਵਨਾ ਦਾ ਸ਼ਿਕਾਰ ਵੀ ਹੋ ਜਾਂਦਾ ਹੈਗਾ ਉਹਨੂੰ, ਇਨਸਿਕਿਉਰ, ਹਾਂਜੀ, ਸੋਸ਼ਲ ਰਿਕਲੂਜ਼ ਜਿਹੇ ਬਣ ਜਾਂਦੇ ਹੈਗੇ ਉਹ।
ਸੋਸ਼ਲੀ ਇਨਸਿਕਿਉਰ।
ਤੇ ਜੇ ਪਲਾਸਟਿਕ ਸਰਜਨ ਓਂਕੋ ਸਰਜਨ ਦੇ ਨਾਲ ਜਦੋਂ ਮਿਲ ਕੇ ਕੰਮ ਕਰਦੇ ਹੈਗੇ ਤੇ ਓਂਕੋ ਸਰਜਨ ਆਪਣਾ ਕੰਮ ਕਰ ਰਹੇ ਆ, ਉਹਨਾਂ ਦਾ ਕੰਮ ਹੈਗਾ ਕੈਂਸਰ ਦਾ ਇਲਾਜ ਕਰਨਾ ਹੈਗਾ, ਕੱਢ ਦਿੰਦੇ ਹੈਗੇ ਉਹ ਸਾਰਾ ਕੁਝ ਤੇ ਹਾਂ, ਤੇ ਅਸੀਂ ਫਿਰ ਅੱਜ ਕੱਲ੍ਹ ਜਿਸ ਤਰ੍ਹਾਂ ਟੈਕਨੀਕਸ ਬਹੁਤ ਡਿਵੈਲਪ ਹੋ ਗਈਆਂ, ਅਸੀਂ ਦੁਬਾਰਾ ਉਸ ਮਿਸਿੰਗ ਪਾਰਟ ਨੂੰ ਬਣਾ ਸਕਦੇ ਹਾਂ।
ਰਿਮੂਵ ਕਰਨਾ ਉਹਨੂੰ।
ਜਿਸ ਤਰ੍ਹਾਂ ਤੁਸੀਂ ਐਗਜ਼ਾਮਪਲ ਲੈ ਸਕਦੇ ਹੋ, ਛਾਤੀ ਦਾ ਕੈਂਸਰ ਹੈਗਾ, ਜੇ ਬ੍ਰੈਸਟ ਨਿਕਾਲ ਦਿੱਤੀ ਜਾਏ ਔਰ ਫੀਮੇਲ ਨੂੰ ਤੁਸੀਂ ਕਹਿ ਦੋ ਕਿ ਹੁਣ ਤੁਹਾਡਾ ਕੈਂਸਰ ਠੀਕ ਹੋ ਗਿਆ, ਬਟ ਛਾਤੀ ਇਸ ਤਰ੍ਹਾਂ ਹੀ ਰਹੇਗੀ, ਇਹ ਬਹੁਤ ਹੀ ਮੁਸ਼ਕਲ ਹੈਗਾ।
ਜੀ।
ਤੇ ਅਸੀਂ ਅੱਜ ਦੇ ਦਿਨ ਵਿੱਚ ਉਹ ਛਾਤੀ ਦੁਬਾਰਾ ਬਣਾ ਸਕਦੇ ਹਾਂ।
ਜੀ।
ਛਾਤੀ ਬਣਾਉਣ ਦੇ ਬੜੇ ਮੈਥਡ ਹੈਗੇ। ਇੱਕ ਤੇ ਪੇਸ਼ੈਂਟ ਦਾ ਆਪਣਾ ਮਾਸ ਜਿਹੜਾ ਉਹਨਾਂ ਦੇ ਕੋਲ ਐਕਸਟਰਾ ਹੁੰਦਾ ਹੈਗਾ, ਉਸ ਨੂੰ ਬਾਡੀ ਦੇ ਵਿੱਚ ਪੇਸ਼ੈਂਟ ਦਾ ਹੀ, ਬਾਹਰੋਂ ਕਿੱਥੋਂ ਲੈ ਰਹੇ, ਉਸੇ ਨੂੰ ਅਸੀਂ ਬਣਾ ਲਿਆ ਕੇ ਮਾਸ ਛਾਤੀ ਦੁਬਾਰਾ ਬਣਾ ਸਕਦੇ ਹਾਂ।
ਬਾਡੀ ਦੇ ਵਿੱਚ ਹੀ, ਬਾਹਰੋਂ ਕਿਤੋਂ ਨਹੀਂ ਲੈਣਾ। ਜੀ।
ਜਾਂ ਫਿਰ ਜੇ ਮਾਸ ਦੀ ਕਮੀ ਨਹੀਂ ਹੈਗੀ, ਸਿਰਫ ਸਾਨੂੰ ਕੁਝ ਪ੍ਰੋਜੈਕਸ਼ਨ ਦੇਣੀ ਹੈਗੀ, ਉਹਦੇ ਵਾਸਤੇ ਅਸੀਂ ਉਸ ਦੇ ਥੱਲੇ ਮਾਸ ਦੇ ਅੰਦਰ ਇੰਪਲਾਂਟਸ ਰੱਖ ਦਿੰਦੇ, ਜਿਹਨੂੰ ਅਸੀਂ ਬਾਇਓ ਕੰਪੈਟੀਬਲ ਇੰਪਲਾਂਟ ਕਹਿੰਦੇ ਹੈਗੇ। ਕਿ ਆਰਟੀਫੀਸ਼ੀਅਲ ਲਿੰਬ ਨਹੀਂ ਹੈਗੀ, ਔਰਗਨ ਨਹੀਂ ਹੈਗਾ।
ਕੋਈ ਮਤਲਬ ਇਹਦੇ 'ਚ ਕੋਈ ਆਰਟੀਫੀਸ਼ੀਅਲ ਲਿੰਬ ਹੁੰਦਾ, ਕੋਈ ਆਰਟੀਫੀਸ਼ੀਅਲ ਆਰਗਨ ਹੁੰਦਾ?
ਇੱਕ ਆਰਟੀਫੀਸ਼ੀਅਲ ਇੰਪਲਾਂਟ ਨੂੰ ਕਹਿੰਦੇ ਕਿ ਇੱਕ ਚੀਜ਼ ਹੈਗੀ ਜਿਹੜੀ ਬਾਡੀ ਐਕਸੈਪਟ ਕਰ ਲੈਂਦੀ ਹੈਗੀ ਤੇ ਤੁਸੀਂ ਉਹਨੂੰ ਅੰਦਰ ਪਾ ਦਿੰਦੇ, ਉਹਨੂੰ ਇੰਪਲਾਂਟ ਕਹਿੰਦੇ ਹੈਗੇ।
ਠੀਕ ਹੈ।
ਜਿਸ ਤਰ੍ਹਾਂ ਇੰਪਲਾਂਟ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂਗਾ, ਜਿਸ ਤਰ੍ਹਾਂ ਨੀ ਰਿਪਲੇਸਮੈਂਟ ਹੁੰਦੀ ਹੈ ਕਿ ਹਿਪ ਰਿਪਲੇਸਮੈਂਟ ਹੁੰਦੀ ਹੈਗੀ, ਉਹਦੇ 'ਚ ਤੁਸੀਂ ਇੰਪਲਾਂਟ ਪਾਉਂਦੇ ਹੋ ਨਾ, ਇਸ ਤਰ੍ਹਾਂ ਹੀ ਛਾਤੀ ਦੇ ਵਾਸਤੇ ਵੀ ਇੰਪਲਾਂਟ ਹੁੰਦੇ ਹੈਗੇ ਜਿਹੜੇ ਸਿਲੀਕੋਨ ਮਟੀਰੀਅਲ ਦੇ ਬਣੇ ਹੁੰਦੇ ਹੈਗੇ ਤੇ ਇੱਕ ਵਾਰ ਤੁਸੀਂ ਪਾ ਦਿਓ ਤੇ ਬਾਡੀ ਉਹਦੇ ਨਾਲ ਮਿਲ ਜਾਂਦੀ ਹੈਗੀ ਤੇ ਪੇਸ਼ੈਂਟ ਨੂੰ ਕਦੀ ਨਹੀਂ ਲੱਗਦਾ ਕਿ ਇਹ ਗਿਰ ਜਾਏਗਾ ਜਾਂ ਇਸ ਤਰ੍ਹਾਂ ਹੋ ਜਾਏਗਾ।
ਅੱਛਾ। ਬਿਲਕੁਲ ਠੀਕ ਹੈ। ਬਿਲਕੁਲ ਠੀਕ। ਬਿਲਕੁਲ ਠੀਕ ਹੈ।
ਬਾਡੀ ਦੇ ਅੰਦਰ ਹੀ ਹੈਗਾ, ਉਹ ਇੰਟੀਗ੍ਰੇਟ ਹੋਇਆ ਹੋਇਆ ਬਾਡੀ ਦੇ ਅੰਦਰ ਨਾਲ ਤੇ ਉਹ ਦੁਬਾਰਾ ਤੁਸੀਂ ਬਣਾ ਸਕਦੇ ਹੋ।
ਜੀ ਜੀ। ਆਮ ਤੌਰ ਤੇ ਜਿਹੜਾ ਆਪਾਂ ਸੁਣਦੇ ਹਾਂ ਵੀ ਜੀਭ ਦਾ ਕੈਂਸਰ, ਉਹ ਗੁਟਕੇ ਗਟਕੇ ਖਾਣ ਨਾਲ ਜਿਵੇਂ ਹੋ ਜਾਂਦਾ ਜ਼ਿਆਦਾਤਰ, ਤੇ ਇਹ ਛਾਤੀ ਦਾ ਜਿਹੜਾ ਕੈਂਸਰ ਹੁੰਦਾ ਔਰਤਾਂ ਵਿੱਚ, ਇਹਦੇ ਕੀ ਰਹਿੰਦਾ ਕਾਰਨ?
ਹਾਂਜੀ, ਬਿਲਕੁਲ ਹੋ ਜਾਂਦਾ ਹੈ। ਹਾਂਜੀ, ਇਹਦੇ ਵੀ ਬਹੁਤ ਸਾਰੇ ਵਜ੍ਹਾ ਹੈਗੀ। ਕੁਝ ਤਾਂ ਲੋਕ ਕਹਿੰਦੇ ਕਿ ਲਾਈਫ ਸਟਾਈਲ ਚੇਂਜਸ ਆ ਰਹੇ ਹੈਗੇ ਬਹੁਤ ਜ਼ਿਆਦਾ ਤੇ ਖਾਣਾ ਪੀਣਾ, ਤੇ ਦੂਜਾ ਕਈ ਕੇਸਿਸ ਦੇ ਵਿੱਚ ਇਹ ਫੈਮਿਲੀ 'ਚ ਵੀ ਰਨ ਕਰਦਾ ਹੈਗਾ ਕਿ ਵੀ ਮਦਰ ਨੂੰ ਜੇ ਬ੍ਰੈਸਟ ਕੈਂਸਰ ਸੀਗਾ ਤੇ ਚਾਂਸਸ ਹੈ ਕਿ ਡਾਟਰ ਨੂੰ ਵੀ ਕੈਂਸਰ ਹੋਣ ਦਾ ਚਾਂਸ ਥੋੜਾ ਜੈਨੇਟਿਕ ਵੀ ਇਹਨੂੰ ਹੋ ਸਕਦਾ ਹੈਗਾ, ਮਗਰ ਜ਼ਿਆਦਾਤਰ ਇਹ ਲਾਈਫ ਸਟਾਈਲ ਚੇਂਜਸ ਕਰਕੇ ਹੋ ਰਿਹਾ ਹੈ।
ਸਾਡਾ ਖਾਣਾ ਪੀਣਾ। ਜੈਨੇਟਿਕ ਜਿਹਨੂੰ ਆਪਾਂ ਕਹਿੰਦੇ ਹਾਂ। ਜੀ ਜੀ
ਤੇ ਅੱਜ ਕੱਲ੍ਹ ਦੀ ਜਿਹੜੀ ਸਮਾਂ ਹੈ, ਉਹਦੇ ਵਿੱਚ ਕੈਂਸਰ ਬ੍ਰੈਸਟ ਅੱਜ ਤੋਂ 50 ਸਾਲ ਪਹਿਲਾਂ ਜਿਹੜਾ ਹੁੰਦਾ ਸੀ, ਉਸ ਤੋਂ ਬਹੁਤ ਜ਼ਿਆਦਾ ਹੋ ਰਿਹਾ ਹੈ।
ਖਾਣ ਪੀਣ ਕਰਕੇ ਸਾਡੇ। ਗਿਣਤੀ ਦੀ ਵੱਧ ਰਹੀ ਹੈ।
ਗਿਣਤੀ ਦੀ ਵੱਧ ਗਈ ਹੈਗੀ।
ਸਿਰਫ ਤੇ ਸਾਡਾ ਕਹਿ ਲਓ ਵੀ ਫਾਸਟ ਫੂਡ ਇੱਕ ਮੇਜਰ ਰੋਲ ਕਹਿ ਸਕਦੇ ਹਾਂ।
ਉਹ ਵੀ ਹੋ ਸਕਦਾ ਹੈਗਾ, ਬਟ ਹੋਰ ਦੇਖੋ ਤੁਸੀਂ, ਹਵਾ ਵੀ ਸਾਫ਼ ਨਹੀਂ ਹੈਗੀ, ਹਰ ਜਗ੍ਹਾ ਪੋਲਿਊਸ਼ਨ ਹੈਗਾ, ਇਨਸੈਕਟੀਸਾਈਡਸ ਹੈਗੇ ਹਰ ਜਗ੍ਹਾ, ਤੇ ਉਹ ਸਾਰੀ ਚੀਜ਼ਾਂ ਕਰਕੇ, ਪ੍ਰਦੂਸ਼ਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਾਡਾ।
ਹੂੰ ਹੂੰ ਨੰਬਰ ਆਫ ਰੀਜ਼ਨਸ ਆਪਾਂ ਕਹਿ ਸਕਦੇ ਹਾਂ।
ਨੰਬਰ ਆਫ ਰੀਜ਼ਨਸ are there.
ਅੱਛਾ, ਜਿਹੜੀ ਤੁਸੀਂ ਟੈਕਨੀਕ ਦੱਸ ਰਹੇ ਸੀ, ਬਾਡੀ ਦੇ ਵਿੱਚੋਂ ਹੀ ਆਪਾਂ ਕੋਈ ਜਿਵੇਂ ਮਾਸ ਲੈਂਦੇ ਆ ਭਾਵੇਂ, ਤੇ ਆਮ ਤੌਰ ਤੇ ਹਰ ਇਨਸਾਨ ਦੇ ਸਰੀਰ 'ਚ ਉਹ ਐਕਸਟਰਾ ਮਾਸ ਹੁੰਦਾ?
ਹਾਂਜੀ। ਹੁੰਦਾ ਹੀ ਹੈ, ਉਹ ਛੁਪਿਆ ਛੁਪਿਆ ਹੁੰਦਾ ਹੈਗਾ, ਅਸੀਂ ਲੱਭ ਲੈਂਦੇ ਹਾਂ ਉਹਨੂੰ।
ਅੱਛਾ, ਨੈਚੁਰਲੀ ਹੁੰਦਾ ਹੈ। ਠੀਕ ਹੈ, ਠੀਕ ਹੈ, ਉਹੀ ਤੁਹਾਡੀ ਕਰਾਮਾਤ ਹੈ।
ਠੀਕ ਹੈ, ਉਹੀ ਸਾਡੀ ਕਰਾਮਾਤ ਹੈਗੀ।
ਜੀ। ਅੱਛਾ, ਤੇ ਤੁਸੀਂ ਹਾਲ 'ਚ ਕੁਝ ਇਹੋ ਜਿਹੇ ਆਪਰੇਸ਼ਨ ਕੀਤੇ ਨੇ, ਕਿੰਨੇ ਕੁ ਸਕਸੈਸਫੁਲ ਰਹੇ, ਕਿੰਨਾ ਕੁ ਇਮੋਸ਼ਨਸ ਜਿਹੜਾ ਦੇਖਣ ਨੂੰ ਮਿਲਿਆ ਪੇਸ਼ੈਂਟ?
ਬਹੁਤ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹਦਾ ਕਿ ਜਦੋਂ ਪੇਸ਼ੈਂਟ ਹਸਪਤਾਲ 'ਚ ਆਏ, ਉਹਨੂੰ ਦੱਸੋ ਤੈਨੂੰ ਕੈਂਸਰ ਆਇਆ, ਉਹ ਘਬਰਾਇਆ ਹੁੰਦਾ ਹੈਗਾ।
ਹੂੰ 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 ਬਿਲਕੁਲ ਠੀਕ ਹੈ।
ਫਿਰ ਉਹਨੂੰ ਦੱਸੋਗੇ ਇਹਦਾ ਕੱਢਣਾ ਪਏਗਾ, ਉਹ ਇੱਥੇ ਇੰਨਾ ਵੱਡਾ ਡਿਫੈਕਟ ਬਣ ਜਾਏਗਾ।
ਹੂੰ ਹੂੰ ਖੱਡਾ ਟਾਈਪ ਜੇ ਆਪਾਂ ਕਹਿ ਸਕਦੇ ਹਾਂ।
ਫਿਰ ਉਹ ਜਦੋਂ ਬਹੁਤ ਉਦਾਸ ਹੋਏ, ਫਿਰ ਤੁਸੀਂ ਹਾਂ, ਖੱਡਾ ਪੈ ਬਣ ਜਾਏਗਾ, ਡੁੰਗ ਬਣ ਜਾਏਗੀ।
ਹਾਂ।
ਤੇ ਫਿਰ ਜਦੋਂ ਉੱਠੇ, ਉਹਨੂੰ ਪਤਾ ਲੱਗੇ ਕਿ ਇੱਥੇ ਡੁੰਗ ਵੀ ਨਹੀਂ ਹੈਗਾ ਤੇ ਜਿਹੜਾ ਜਿਹੜਾ ਮੇਰਾ ਪਾਰਟ ਸੀ ਉਹ ਮਿਸਿੰਗ ਹੈਗਾ, ਤੇ ਉਹ ਵੀ ਨਹੀਂ ਹੈਗਾ, ਮੈਂ ਸਾਰਾ ਕੁਝ ਬਰਾਬਰ ਹੀ ਹੈਗਾ।
ਹੂੰ ਹੂੰ
ਤੇ ਉਹਨੂੰ ਜਿਹੜੀ ਫੀਲਿੰਗ ਹੁੰਦੀ ਹੈ, it's a sense of relief ਕਿ ਕੈਂਸਰ ਵੀ ਠੀਕ ਹੋ ਗਿਆ ਤੇ ਮੇਰੀ ਕੋਈ ਡਿਸਫਿਗਰਮੈਂਟ ਵੀ ਨਹੀਂ ਹੋਈ ਹੈ, ਕੋਈ ਵਿਕ੍ਰਿਤੀ ਵੀ ਨਹੀਂ ਆਈ ਮੈਨੂੰ।
ਹੂੰ ਹੂੰ ਜੀ। ਹੂੰ ਹੂੰ ਅੱਛਾ, ਇੱਕ ਚੀਜ਼ ਬਿਲਕੁਲ ਸ਼ਰਮਾ ਜੀ, ਇੱਕ ਹੋਰ ਚੀਜ਼ ਦੇਖਣ ਨੂੰ ਮਿਲਦੀ ਹੈ ਕਈ ਵਾਰ, ਜਿਵੇਂ ਕੈਂਸਰ ਇੱਕ ਵਾਰੀ ਆਪਾਂ ਆਪਰੇਸ਼ਨ ਕਰਕੇ ਰਿਮੂਵ ਕਰਤੇ ਆ, ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਆ ਕੋਈ ਦੁਬਾਰਾ ਵੀ ਹੋ ਸਕਦਾ?
ਹਾਂਜੀ, ਉਹ ਬਹੁਤ ਸਾਰੇ, ਜਿਸ ਤਰ੍ਹਾਂ ਡਾਕਟਰ ਸਾਹੂ ਨੇ ਵੀ ਦੱਸਿਆ ਸੀ, ਇਹ ਬਹੁਤ ਸਾਰੀ ਚੀਜ਼ਾਂ ਤੇ ਡਿਪੈਂਡ ਕਰਦਾ ਕਿ ਕੈਂਸਰ ਕਿਸ ਟਾਈਪ ਦਾ ਹੈਗਾ, ਉਹ ਕਿਤਨੀ ਲੇਟ ਸਟੇਜ 'ਚ ਆਇਆ, ਪਤਾ ਲੱਗਿਆ ਸਾਨੂੰ, ਲੈਵਲ ਕੀ ਸੀਗਾ, ਤੇ ਉਹ ਪੇਸ਼ੈਂਟ ਦੇ ਜੈਨੇਟਿਕ ਫੈਕਟਰਸ ਕਿਹੜੇ ਹੈਗੇ।
ਹੂੰ ਹੂੰ ਉਹਦਾ ਲੈਵਲ ਕੀ ਸੀ ਉਹਦਾ? ਹੂੰ
ਇਹ ਸਾਰੀ ਚੀਜ਼ਾਂ, ਬਹੁਤ ਸਾਰੀ ਚੀਜ਼ਾਂ ਹੈਗੀਆਂ ਜਿਹੜੀ ਆਪਣਾ ਰੋਲ ਪਲੇ ਕਰਦੀ ਹੈਗੀਆਂ।
ਠੀਕ ਹੈ, ਠੀਕ ਹੈ।
ਬਟ ਮੋਟੇ ਤੌਰ ਤੇ ਮੈਂ ਇਹ ਕਹਿ ਸਕਦਾ ਕਿ ਜੇ ਓਂਕੋ ਸਰਜਨ ਸਾਡਾ ਕਾਫੀ ਜ਼ਿਆਦਾ ਰੈਡੀਕਲੀ ਉਹਨੂੰ ਕੱਢ ਦਿੰਦਾ ਹੈਗਾ ਤੇ ਚਾਂਸਸ ਰਿਕਰੈਂਸ ਦੇ ਦੁਬਾਰਾ ਬਹੁਤ ਘੱਟ ਜਾਂਦੇ ਆ।
ਹੂੰ ਠੀਕ ਹੈ, ਬਿਲਕੁਲ ਠੀਕ ਹੈ। ਤੇ ਹਾਲੇ ਤੱਕ ਇਹ ਟੈਕਨੀਕ ਆਪਣੇ ਇੰਡੀਆ 'ਚ ਕਹੀਏ ਜਾਂ ਪੰਜਾਬ 'ਚ ਜਾਂ ਕਿਤੇ ਕਦੋਂ ਆਈ ਹੈ ਟੈਕਨੀਕ ਇਹ?
ਇਹ ਤਾਂ ਕਾਫੀ ਸਾਲਾਂ ਤੋਂ ਚੱਲ ਰਹੀ ਹੈਗੀ। ਮੈਂ ਕਹਾਂਗਾ ਪਿਛਲੇ ਘੱਟ ਤੋਂ ਘੱਟ 20 ਸਾਲ ਤੋਂ ਅਸੀਂ ਰੈਗੂਲਰਲੀ ਇਹ ਕੰਮ ਕਰਦੇ ਰਹੇ ਸੀ, ਪੀਜੀਆਈ 'ਚ ਵੀ ਕਰਦੇ ਸੀ।
ਅੱਛਾ। ਹੂੰ
ਹੁਣ ਅਸੀਂ, ਹਾਂਜੀ ਹਾਂ, ਇਹ ਤੇ ਕਰਦੇ ਆ।
ਇਹ ਦੁਬਾਰਾ ਜਿਹੜੇ ਅੰਗ ਬਣਾਉਣ ਵਾਲੇ। ਠੀਕ ਹੈ, ਪਰ ਆਮ ਲੋਕਾਂ 'ਚ ਹਾਲੇ ਘੱਟ ਪਹੁੰਚੀ ਮੈਨੂੰ ਲੱਗਦਾ, ਹਾਲੇ ਇੰਨੀ ਅਵੇਅਰ ਨਹੀਂ ਹੈ।
ਲੋਕਾਂ ਨੂੰ ਅਸੀਂ ਇਸੀ ਕਰਕੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਚੇਤਾ ਹੋਏ, ਅਵੇਅਰਨੈਸ ਆਏ ਕਿ ਘਬਰਾਉਣ ਦੀ ਲੋੜ ਨਹੀਂ ਹੈਗੀ।
ਅੱਛਾ। ਹੂੰ ਹੂੰ ਹੂੰ
ਜੇ ਕੈਂਸਰ ਹੈ, ਉਹਦਾ ਇਲਾਜ ਕਰਾਓ, ਉਹ ਜਿਹੜਾ ਨਿਕਲਿਆ ਹੈ ਉਹਨੂੰ ਬਣਾਇਆ ਵੀ ਜਾ ਸਕਦਾ ਹੈ।
ਬਿਲਕੁਲ ਠੀਕ ਹੈ। ਸੋ ਡਾਕਟਰ ਸ਼ਰਮਾ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ ਔਰ ਬੜਾ ਸਾਫ਼ ਤਰੀਕੇ ਨਾਲ ਦੱਸਿਆ ਕਿ ਜਦੋਂ ਤੁਹਾਡੇ ਸਰੀਰ ਦਾ ਕੈਂਸਰ ਨਾਲ ਕੋਈ ਅੰਗ ਕੱਟਿਆ ਵੱਢਿਆ ਜਾਵੇ, ਬਾਹਰ ਕੱਢ ਦਿੱਤਾ ਜਾਵੇ, ਤੇ ਉਹਦੇ ਨਾਲ ਜਿਹੜਾ ਕੁਝ ਹਿੱਸਾ ਜਿਹੜਾ ਠੀਕ ਹੁੰਦਾ ਉਹ ਵੀ ਕੱਟਣਾ ਪੈ ਜਾਂਦਾ ਹੁੰਦਾ ਕਿ ਕੱਲ੍ਹ ਨੂੰ ਇਹਦੇ ਤੱਕ ਜਾ ਕੇ ਦੁਬਾਰਾ ਅਸਰ ਨਾ ਕਰੇ। ਤੇ ਹੁਣ ਟੈਕਨੀਕ ਉਹੋ ਜਿਹੀ ਆ ਗਈ ਹੈ ਕਿ ਜਿਹੜਾ ਤੁਹਾਡੇ ਸਰੀਰ ਦਾ ਅੰਗ ਇਸ ਰੋਗ ਕਰਕੇ ਕੱਟਣਾ ਪਏਗਾ, ਉਹ ਦੁਬਾਰਾ ਵੀ ਤੁਹਾਡੇ ਹੀ ਸਰੀਰ ਚੋਂ ਮਾਸ ਲਿਆ ਜਾਏਗਾ ਤੇ ਦੁਬਾਰਾ ਉਹਨੂੰ ਉੱਥੇ ਸਥਾਪਿਤ ਕਰ ਦਿੱਤਾ ਜਾਏਗਾ। ਤੇ ਤੁਹਾਨੂੰ ਆਪਣੇ ਸਰੀਰ ਦੇ ਵਿੱਚ ਜਦੋਂ ਤੁਸੀਂ ਸ਼ੀਸ਼ੇ ਸਾਹਮਣੇ ਜਾ ਕੇ ਖੜੇ ਹੋਵੋ, ਚਾਰ ਲੋਕਾਂ ਦੇ ਵਿੱਚ ਜਾਵੋ, ਕਿਸੇ ਤਰ੍ਹਾਂ ਦੀ ਤੁਹਾਨੂੰ ਹੀਨ ਭਾਵਨਾ ਨਾ ਆਵੇ ਕਿ ਯਾਰ ਮੇਰੇ ਕੋਲ ਸਰੀਰ ਦਾ ਇਹ ਅੰਗ ਨਹੀਂ ਹੈਗਾ। ਤੇ ਕਿਤੇ ਨਾ ਕਿਤੇ ਜਦੋਂ ਇਹੋ ਜਿਹੇ ਇਮੋਸ਼ਨਸ, ਤੁਹਾਡਾ ਸਰੀਰ ਜਦੋਂ ਦੁਬਾਰਾ ਕਾਇਮ ਹੋ ਜਾਏਗਾ, ਤੁਹਾਡੀ ਉਮਰ ਆਪਣੇ ਆਪ ਅੱਗੇ ਵੀ ਵਧੇਗੀ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।